ਅਨਿਲ ਸ਼ਾਸਤਰੀ ਜੀ, ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਹਾਂ। ਭਰਤ ਰਾਮ ਜੀ ਸ਼ਾਸਤਰੀ, ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਹਾਂ। ਸਾਡੇ ਉਦਯੋਗਪਤੀ ਦਿਨੇਸ਼ ਕਟਾਰੀਆ ਜੀ, ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਹਾਂ। ਸਾਡੇ ਰਾਈਸ ਮਿਲਰ ਐਸੋਸੀਏਸ਼ਨ ਦੇ ਸਾਡੇ ਵਾਈਸ ਚੇਅਰਮੈਨ ਅਸ਼ੋਕ ਬਲਵਾ ਜੀ ਤੇ ਸਾਡੇ ਸਰਪ੍ਰਸਤ ਰਮੇਸ਼ ਜੀ ਆਰਟੀਓ ਸਾਹਿਬ, ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਹਾਂ। ਰਾਜ ਕੁਮਾਰ ਜੀ ਰਾਜੂ ਸਾਹਿਬ, ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਹਾਂ। ਸਾਡੇ ਵਿਜੇ ਰਾਮ ਜੀ ਕੁੜਿਆਲ ਸਾਹਿਬ ਸ਼ਾਸਤਰੀ ਜੀ, ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਹਾਂ। ਵੀਰਾ ਰਾਮ ਜੀ ਨੂੰ ਵੀ ਜੀ ਆਇਆਂ ਕਹਿੰਦੇ ਹਾਂ। ਜੋਗਿੰਦਰ ਸੁਵਿੰਦਰ ਸ਼ਰਮਾ ਜੀ, ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਹਾਂ। ਪੂਰਨ ਸਿੰਘ ਜੀ, ਜੀ ਆਇਆਂ ਕਹਿੰਦੇ ਹਾਂ। ਅਜੈਬ ਸਿੰਘ ਜੀ, ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਹਾਂ। ਆਰੀਅਨ ਕੁਮਾਰ, ਜਸਮੀਤ ਕੁਮਾਰ, ਤਰਸੇਮ ਸਿੰਘ, ਅਮਿਤ ਸਿੰਘ, ਗੁਰਵਿੰਦਰ ਸਿੰਘ, ਵਿੱਕੀ ਸ਼ਰਮਾ ਜੀ, ਖੁਸ਼ਦੀਪ ਸਿੰਘ ਜੀ, ਪ੍ਰਗਟ ਸਿੰਘ ਜੀ, ਸਰਬਜੀਤ ਸਿੰਘ ਜੀ, ਤਰਸੇਮ ਸਿੰਘ ਜੀ, ਸੁਧੀਰ ਕੁਮਾਰ ਜੀ, ਇਹਨਾਂ ਨੂੰ ਸਾਰਿਆਂ ਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ। ਯੁਵਰਾਜ ਸਿੰਘ ਜੀ, ਅੰਮ੍ਰਿਤਪਾਲ ਸਿੰਘ ਜੀ, ਜਸਪਾਲ ਸ਼ਰਮਾ ਜੀ, ਹਰਜਿੰਦਰ ਸਿੰਘ ਜੀ, ਇਹਨਾਂ ਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹਾਂ। ਬਹੁਤ ਬਹੁਤ ਧੰਨਵਾਦ। ਮੈਂ ਹੁਣ ਪੰਡਾਲ ਦੇ ਵਿੱਚ ਜਿੰਨੇ ਵੀ ਮੇਰੇ ਵੀਰ ਬੈਠੇ ਨੇ, ਵੱਖ-ਵੱਖ ਸੰਸਥਾਵਾਂ ਦੇ ਆਗੂ ਸਾਹਿਬਾਨ ਬੈਠੇ ਨੇ, ਉਹਨਾਂ ਦੇ ਚਰਨਾਂ 'ਚ ਬੇਨਤੀ ਹੈ, ਉਹਨਾਂ ਨੂੰ ਕੋਈ ਦਿੱਕਤਾਂ ਨੇ, ਕੋਈ ਗੱਲ ਸਾਂਝੀ। ਸਿੰਘ ਰੱਖੜਾ ਜੀ ਦਾ ਦਾਨਵੀਰ ਨਾਂ ਤੇ ਜਾਣੇ ਜਾਂਦੇ ਨੇ ਬਾਪੂ ਕਰਤਾਰ ਸਿੰਘ ਦੇ ਨਾਮ ਤੋਂ, ਕਿਉਂਕਿ 5,01,000 ਰੁਪਇਆ ਸਰਦਾਰ ਸੁਰਜੀਤ ਸਿੰਘ ਰੱਖੜਾ ਜੀ ਨੇ ਇਸ ਧਰਮਸ਼ਾਲਾ ਦੇ ਵਿੱਚ ਦਾਨ ਦਿੱਤਾ ਸੀ ਤੇ ਅੱਜ ਵੀ ਹਜੇ ਹੋਰ ਦੇ ਰਹੇ ਨੇ। ਆਪਣਾ ਧਰਮਸ਼ਾਲਾ ਦੇ ਕੰਮ ਚੱਲ ਰਿਹਾ ਹੈ, ਬਿਰਧ ਆਸ਼ਰਮ ਵੀ ਚੱਲ ਰਹੀ ਹੈ, ਸਤੀ ਮੰਦਿਰ ਵੀ ਚੱਲ ਰਿਹਾ ਹੈ ਤੇ ਨਾਲ ਸਵਰਗ ਧਾਮ ਵੀ ਹੈ। ਪੰਜ ਸੰਸਥਾਵਾਂ, ਪਾਰਕ ਵੀ ਹੈ ਇੱਥੇ, ਪੰਜ ਸੰਸਥਾਵਾਂ ਚੱਲ ਰਹੀਆਂ ਨੇ। ਉਸ ਦੇ ਵਿੱਚ ਮੈਂ ਬੇਨਤੀ ਇਹੀ ਕਰੂੰਗਾ, ਸਾਡੇ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਸ੍ਰੀ ਕਪੂਰ ਚੰਦ ਜੀ ਬਾਂਸਲ, ਉਹ ਵੀ ਆ ਕੇ ਆਪਣੇ ਵਿਚਾਰ ਰੱਖਣਗੇ ਤੇ ਜੀ ਆਇਆਂ ਕਹਿਣਗੇ। ਬਾਂਸਲ ਸਾਹਿਬ, ਸਰਦਾਰ ਸੁਖਵਿੰਦਰ ਸਿੰਘ ਜੀ।
ਪੁੰਜ ਸਰਦਾਰ ਸਰਜੀਤ ਸਿੰਘ ਜੀ ਰੱਖੜਾ, ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਜੀ, ਉਹਨਾਂ ਦੇ ਨਾਲ ਹਲਕਾ ਸ਼ੁਤਰਾਣਾ ਦੇ ਇੰਚਾਰਜ ਬੀਡੀਓ ਕਰਨ ਸਿੰਘ ਜੀ, ਸਰਦਾਰ ਧੀਰ ਸਿੰਘ ਜੀ ਰੱਖੜਾ, ਸੁੱਖੀ ਰੱਖੜਾ ਜੀ, ਸਾਡੇ ਸੁਦਰਸ਼ਨ ਮਿੱਤਲ ਜੀ, ਰਣਧੀਰ ਰੱਖੜਾ ਜੀ, ਨਵੇਂ ਨਿਯੁਕਤ ਹੋਏ ਕੋਰ ਕਮੇਟੀ ਦੇ ਮੈਂਬਰ ਪ੍ਰਿੰਸੀਪਲ ਮੋਹਨ ਲਾਲ ਸ਼ਰਮਾ ਜੀ, ਸਟੇਟ ਸੈਕਟਰੀ ਦੀ ਭੂਮਿਕਾ ਨਿਭਾ ਰਹੇ ਅਸ਼ੋਕ ਮੋਦਗਿੱਲ ਜੀ, ਮੇਰੇ ਸਾਥੀ ਐਮਸੀ ਸਾਰੇ ਹੀ ਸਹਿਬਾਨ, ਰਾਜਕੁਮਾਰ ਰਾਜੂ ਜੀ, ਪਾਸ਼ੀ ਲਾਲ ਜੀ, ਰਮੇਸ਼ ਗੋਗੀਆ ਜੀ, ਅਸ਼ੋਕ ਬਾਧਵਾ ਜੀ, ਅਨਿਲ ਗੁਪਤਾ ਜੀ, ਦਿਨੇਸ਼ ਕਟਾਰੀਆ ਜੀ, ਸਾਡੇ ਸ਼ੈਲਰ ਐਸੋਸੀਏਸ਼ਨ ਸੇਲਾ ਪਲਾਂਟ ਦੇ ਪ੍ਰਧਾਨ ਤੇ ਸਰਪ੍ਰਸਤ ਸੁਰੇਸ਼ ਕੁਮਾਰ ਗਰਗ ਦੀਪਰ ਵਾਲੇ ਜੀ, ਹਜ਼ਾਰੀ ਲਾਲ ਜੌਹਰੀ ਜੀ, ਸੀਨੀਅਰ ਸਿਟੀਜ਼ਨ ਦੇ ਆਸਾਨੰਦ ਤਲਾਨੀ ਜੀ, ਸਾਡੇ ਸਰ ਸਤੀ ਮੰਦਰ ਸਵਰਗ ਧਾਮ ਦੇ ਪ੍ਰਧਾਨ ਤੇ ਮੈਂਬਰ ਸਾਹਿਬਾਨ ਅਮਰਜੀਤ ਗਰਾਇਆ ਜੀ, ਜਗਤਾਰ ਸਿੰਘ ਤੇ ਉਹਨਾਂ ਨੇ ਆਪਾਂ ਨੂੰ ਹੁਕਮ ਕੀਤਾ, ਕਿਉਂਕਿ ਉਹਨਾਂ ਦੇ ਪਿਛਲੇ ਕੰਮਾਂ ਨੂੰ ਆਪਾਂ ਨੇ ਪਿਛਲੇ 10 ਸਾਲਾਂ 'ਚ ਦੇਖਿਆ। ਜਿਸ ਤਰ੍ਹਾਂ ਕਿ ਅਸ਼ੋਕ ਮੋਦਗਿਲ ਜੀ ਨੇ ਕਿਹਾ ਕਿ ਇਸ ਧਰਮਸ਼ਾਲਾ ਨੂੰ 5 ਲੱਖ ਰੁਪਇਆ ਦਿੱਤਾ, ਸ਼ਹਿਰ ਦੀ ਕੋਈ ਵੀ ਇਹੀ ਜਿਹੀ ਜਗ੍ਹਾ ਨਹੀਂ ਧਾਰਮਿਕ ਜਾਂ ਸਾਂਝੀ ਜਿੱਥੇ ਉਹਨਾਂ ਨੇ 5 ਲੱਖ ਤੋਂ ਸਟਾਰਟ ਕਰਕੇ 20 ਲੱਖ ਰੁਪਏ ਤੱਕ ਨਾ ਦਿੱਤਾ ਹੋਵੇ। ਅੱਜ ਵਪਾਰੀ ਵਰਗ ਦੀ ਮੀਟਿੰਗ ਹੈ, ਬਹੁਤ ਜ਼ਿਆਦਾ ਦਿੱਕਤ ਸੀ, ਕਿਉਂਕਿ ਉਹਦੇ ਕੋਟ ਸਪਿਨਾਂ ਨੇ 25 ਜਦੋਂ ਫਾਇਰ ਹੋ ਜਾਂਦੀ ਸੀ, ਫਾਇਰ ਬ੍ਰਿਗੇਡ ਦੀ ਗੱਡੀ ਨਹੀਂ ਮਿਲਦੀ ਸੀ, ਪਟਿਆਲੇ ਆਉਣ ਤੱਕ ਕਰੋੜਾਂ ਰੁਪਈਆਂ ਦਾ ਨੁਕਸਾਨ ਕੋਟ ਸਪਿਨਾਂ ਵਾਲਾ ਦਾ ਹੋ ਜਾਂਦਾ ਸੀ। ਇਸੇ ਤਰ੍ਹਾਂ ਸਾਡੇ ਸ਼ਹਿਰ 'ਚ ਦੋ ਛੋਟੇ ਦੁਕਾਨਦਾਰਾਂ ਨੂੰ, ਕੱਪੜੇ ਦੀ ਦੁਕਾਨ ਨੂੰ ਅੱਗ ਲੱਗੀ, ਪ੍ਰੇਮ ਨੰਬਰਦਾਰ ਤੇ ਮਲੇਰੀਆ ਪਰਿਵਾਰ ਹੈ, ਉਹ ਵਿਚਾਰਿਆਂ ਦਾ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ। ਲੋਕ ਇਕੱਠੇ ਹੋਏ ਕਿ ਰੱਖੜਾ ਸਾਹਿਬ ਦਾ 5-7 ਲੱਖ ਦੀ ਸੀ, ਪਰ ਉਹਨੂੰ ਚਲਾਉਣ ਦੀ ਜਦੋਂ ਵਿਚਾਰ ਵਟਾਂਦਰਾ ਕਰਦੇ ਤੇ ਕਮੇਟੀ ਨਾਲ, ਈਓ ਨਾਲ, ਉਹ ਕਹਿੰਦਾ ਸੀ 2 ਲੱਖ ਰੁਪਏ ਮਹੀਨੇ ਦਾ ਖਰਚਾ ਹੈ, ਇਹ ਚਿੱਟਾ ਹਾਥੀ ਹੈ, ਤੁਸੀਂ ਨਾ ਲਿਆਓ। ਰੱਖੜਾ ਸਾਹਿਬ ਈਓ ਸਾਹਿਬ ਨੂੰ ਪੈ ਗਏ, ਕਹਿੰਦੇ ਪਹਿਲਾਂ ਸ਼ਹਿਰ, ਪੈਸੇ ਬਾਅਦ ਚ, ਮੈਂ ਬੈਠਾ, ਜਿੰਨੇ ਰੁਪਈਆਂ ਦੀ ਲੋੜ ਹੋਊਗੀ ਮੈਂ ਦਊਂਗਾ, ਕਮੇਟੀ ਨੂੰ ਘਾਟੇ ਤੋਂ ਮੈਂ ਨਫੇ 'ਚ ਬਦਲ ਕੇ ਦਊਂਗਾ। 200 ਕਰੋੜ ਦੇ ਕਰੀਬ ਮਿਊਨਿਸਪੈਲਿਟੀ ਨੂੰ ਬਾਦਲ ਸਾਹਿਬ ਤੋਂ ਫੰਡ ਲਿਆ ਕੇ ਦਿੱਤੇ। ਸ਼ਹਿਰ ਦੇ ਵਿੱਚ ਜੋ ਵਿਕਾਸ ਹੋਇਆ, ਅੱਜ ਦੀ ਵੀ ਸਰਕਾਰ ਹੈ, ਉਦੋਂ ਪਹਿਲਾਂ ਵਾਲੀ ਵੀ ਸਰਕਾਰ ਗਈ ਹੈ, ਕਿਤੇ ਇੱਕ ਸੀਮਿੰਟ ਦਾ ਤਾਂਸਲਾ ਲੱਗਿਆ ਹੋਵੇ। ਸ਼ਹਿਰ ਦੀਆਂ ਸੜਕਾਂ ਜੋ ਬਣੀਆਂ ਰੱਖੜਾ ਸਾਹਿਬ ਵੇਲੇ ਦੀਆਂ ਬਣੀਆਂ, ਜੋ ਵਿਕਾਸ ਦੇ ਕੰਮ ਹੋਏ ਰੱਖੜਾ ਸਾਹਿਬ ਵੇਲੇ ਹੋਏ। ਆਪਾਂ ਨੂੰ ਪਛਾਣਨ ਦੀ ਲੋੜ ਹੈ। ਆਪਾਂ ਦੋ ਵਾਰ ਪਿੱਛੇ ਪਹਿਲਾਂ ਭੁਲੇਖਾ ਖਾ ਗਏ, ਸੱਚ ਹੈ ਇਸ ਗੱਲ 'ਚ। ਕਹਿੰਦੇ ਨੇ ਕਿ ਕਾਂਗਰਸ ਤੇ ਅਕਾਲੀ ਸਰਕਾਰ ਨੇ ਕੁਝ ਨਹੀਂ ਕੀਤਾ, ਪਰ ਅੱਜ ਤਾਂ ਆਪਾਂ ਨੂੰ ਦਿਖਦਾ ਕਿ ਸਰਦਾਰ ਸਰਜੀਤ ਸਿੰਘ ਰੱਖੜਾ ਨੇ ਜੋ ਸ਼ਹਿਰ ਵਾਸਤੇ ਕੀਤਾ। ਇਸ ਵਾਸਤੇ ਆਪਾਂ ਇਹਨਾਂ ਦੇ ਵਿਚਾਰਾਂ ਤੇ ਪਹਿਰਾ ਦੇਣ ਵਾਸਤੇ ਇਹਨਾਂ ਨੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ, ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬਾਨ ਨੂੰ ਆਪਣੇ ਸ਼ਹਿਰ ਦੀਆਂ ਵਿਚਾਰਾਂ, ਸੋਚ ਜੋ ਰੱਖੜਾ ਸਾਹਿਬ ਦੀ ਵਧੀਆ ਸੋਚ ਹੈ, ਉਹ ਤੋਂ ਪੁੱਛਣ ਵਾਸਤੇ ਤੇ ਦੱਸਣ ਵਾਸਤੇ, ਜਿਹੜੇ ਲੋਕ ਕਹਿੰਦੇ ਨੇ ਕਿ ਪੰਥਕ ਨੇ, ਇੱਥੇ ਹਿੰਦੂਆਂ ਦੀ, ਇੱਥੇ ਵਪਾਰੀ ਵਰਗ ਦੀ ਕੋਈ ਸੁਣਵਾਈ ਨਹੀਂ ਹੋਊਗੀ, ਉਹ ਗੱਲ ਨੂੰ ਦੂਰ ਕਰਨ ਵਾਸਤੇ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਸਰਦਾਰ ਸਰਜੀਤ ਸਿੰਘ ਰੱਖੜਾ ਨੇ ਤੁਹਾਡੇ ਮਨ ਸਾਫ਼ ਕਰਨ ਵਾਸਤੇ ਤੇ ਤੁਹਾਡੀ ਨਾਲ ਆਪਣੀ ਹਿੱਕ ਨਾਲ ਲਾਉਣ ਵਾਸਤੇ ਅੱਜ ਦਾ ਇਹ ਇਕੱਠ ਜਿਹੜਾ ਵਪਾਰੀ ਵਰਗ ਦਾ ਕੀਤਾ ਗਿਆ। ਇਸ ਗੱਲ ਦੀ ਵਧਾਈ ਮੈਂ ਸਰਦਾਰ ਸਰਜੀਤ ਸਿੰਘ ਰੱਖੜਾ ਜੀ ਨੂੰ ਦਿੰਦਾ, ਜਿਨ੍ਹਾਂ ਨੇ ਗਿਆਨੀ ਹਰਪ੍ਰੀਤ ਜੀ ਸਿੰਘ ਨੂੰ ਸਾਡੇ ਵਿਚਾਰਾਂ ਤੋਂ ਸਾਂਝੂ ਕਰਨ, ਜਾਣੂ ਕਰਵਾਉਣ ਵਾਸਤੇ ਇੱਥੇ ਬੁਲਾਇਆ ਹੈ। ਮੈਂ ਇਹਨਾਂ ਦਾ ਧੰਨਵਾਦ ਕਰਦਾ। ਜੇ ਕੋਈ ਸ਼ਬਦ ਘੱਟ ਵੱਧ ਬੋਲਿਆ ਗਿਆ ਹੋਵੇ, ਉਹਦੀ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭਾਰਤ, ਜੈ ਮਹਾਵੀਰ, ਜੈ ਰਾਮਾਇਣ, ਓਮ ਸ਼ਾਂਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰੀਤ ਸਿੰਘ ਜੀ ਤੇ ਨਾਲ ਹੀ ਮੌਜੂਦ ਸਾਬਕਾ ਮੰਤਰੀ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸਰਜੀਤ ਸਿੰਘ ਰਖੜਾ ਜੀ, ਸਰਦਾਰ ਰਣਧੀਰ ਸਿੰਘ ਰਖੜਾ ਜੀ, ਸਾਡੇ ਛੋਟੇ ਰਖੜਾ ਸਾਹਿਬ ਸੁਖੀ ਰਖੜਾ ਜੀ, ਕਪੂਰ ਚੰਦ ਬਾਂਸਲ ਜੀ ਔਰ ਮਹਾਤਮਾ ਬੈਠੇ ਨੇ ਪੂਰੇ ਸਮਾਣੇ ਦੇ। ਮਾਫ ਕਰਨਾ ਜੀ, ਮੇਰੇ ਤੁਹਾਡੇ ਨਾਲ ਪਰਿਚੈ ਨਹੀਂ ਸੀ ਹੋਇਆ, ਇਸ ਕਰਕੇ ਨਾਮ ਤੋਂ ਮੇਰੀ ਮਾਫੀ ਮੰਗਦਾ ਹੋਇਆ। ਤੇ ਸਾਡੇ ਹੁਣ ਵਰਕਿੰਗ ਕਮੇਟੀ ਦੇ ਮੈਂਬਰ ਮੋਹਨ ਲਾਲ ਜੀ ਔਰ ਤੁਸੀਂ ਸਾਰੀ ਰੱਬ ਵਰਗੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਭਾਰੀ ਮਾਤਰਾ ਦੇ ਵਿੱਚ, ਚਾਹੇ ਕੋਈ ਕਰਿਆਨਾ ਸਟੋਰ ਵਾਲੇ ਹੋ, ਚਾਹੇ ਤੁਸੀਂ ਦੁਕਾਨਦਾਰ ਐਸੋਸੀਏਸ਼ਨ ਵਾਲੇ ਹੋ, ਚਾਹੇ
ਗਿਆਨੀ ਹਰਪ੍ਰੀਤ ਸਿੰਘ ਜੀ ਜਿੰਦਾਬਾਦ। ਸੁਰਜੀਤ।
ਵੀਰ ਜੀ, ਸਾਬਕਾ ਜਥੇਦਾਰ ਅਕਾਲ ਤਖਤ ਸਾਹਿਬ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤੀ, ਬਹੁਤ ਹੀ ਸਤਿਕਾਰਯੋਗ ਸਾਡੇ ਕਪੂਰਚੰਦ ਬਾਂਸਲ ਜੀ, ਜਿਹੜੇ ਪ੍ਰਧਾਨ 10 ਸਾਲ ਰਹੇ ਨੇ ਮਿਊਨਿਸਪੈਲਿਟੀ ਦੇ, ਮੋਦਗਿੱਲ ਜੀ ਸਾਡੀ ਕੋਰ ਕਮੇਟੀ ਦੇ ਮੈਂਬਰ, ਪ੍ਰਿੰਸੀਪਲ ਮੋਹਨ ਲਾਲ ਜੀ, ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਸਮਾਣੇ 'ਚ ਤੇ ਸ਼ੁਤਰਾਣੇ ਦੇ ਵਿੱਚ ਸੇਵਾ ਕੀਤੀ ਹੈ। ਆਰਟੀਓ ਸਾਹਿਬ ਜਿਹੜੇ ਤਕਰੀਬਨ 10 ਸਾਲ ਸੇਵਾ ਕੀਤੀ ਹੈ ਸ਼ੁਤਰਾਣੇ ਦੀ ਇਹਨਾਂ ਨੇ, ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਰਹੇ ਨੇ। ਉਹ ਸਾਰੇ ਸਾਡੇ ਵਿਦਵਾਨ ਤੇ ਸਾਡਾ ਸਾਰੀ ਕਰੀਮ ਅੱਜ ਇੱਥੇ ਆਈ ਹੈ ਤੇ ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਵਪਾਰੀਆਂ ਦਾ, ਵਿਦਵਾਨਾਂ ਦਾ ਤੇ ਸਾਰੇ ਆਏ ਮੇਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਪੰਡਤ ਜੀ, ਮਹਾਰਾਜ, ਦੇਵਤਾ ਜੀ ਸਾਡੇ ਸਾਰੇ ਆਏ ਨੇ, ਉਹਨਾਂ ਦਾ ਧੰਨਵਾਦ ਕਰਦਾ। ਜਿਨ੍ਹਾਂ ਨੇ ਇਹ ਸਾਰਾ ਅਰੇਂਜਮੈਂਟ ਕੀਤਾ ਹੈ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਬਹੁਤ ਸੋਹਣਾ ਅਰੇਂਜਮੈਂਟ ਕੀਤਾ ਹੈ। ਤੇ ਬਹੁਤ ਵੱਡਾ ਸਾਡੀ ਤਾਂ ਗੱਲ ਹੋਈ ਸੀ ਕਿ 100 ਕੁ ਬੰਦਾ ਇਕੱਠਾ ਕਰਨਾ ਹੈ, ਪਰ ਇਹਨਾਂ ਨੇ 400-500 ਬੰਦਾ ਇਕੱਠਾ ਕੀਤਾ ਹੈ। ਉਸ ਗੱਲ ਦੇ ਲਈ ਤੁਹਾਡਾ ਜਿੰਨਾ ਵੀ ਧੰਨਵਾਦ ਕਰੀਏ ਉਨਾ ਥੋੜ੍ਹਾ ਹੈ। ਮੇਰੀ ਇੱਕੋ ਹੀ ਬੇਨਤੀ ਹੈ ਕਿ ਮੈਂ ਬੇਨਤੀ ਕੀਤੀ ਸੀ ਗਿਆਨੀ ਹਰਪ੍ਰੀਤ ਜੀ ਨੂੰ ਕਿ ਆਪਾਂ ਨੇ ਇੱਕ ਵਿਜ਼ਨ ਡਾਕੂਮੈਂਟ ਬਣਾਉਣਾ ਹੈ ਇੱਕ ਆਪਾਂ ਨੇ ਚੋਣ ਮੈਨੀਫੈਸਟੋ ਬਣਾਉਣਾ ਹੈ, ਉਹ ਆਪਾਂ ਇੱਥੇ ਬੈਠ ਕੇ ਨਾ ਬਣਾਈਏ, ਆਪਾਂ ਲੋਕਾਂ ਦੇ ਵਿੱਚ ਜਾਈਏ, ਲੋਕਾਂ ਨੂੰ ਉਹਨਾਂ ਦੀਆਂ ਪ੍ਰੋਬਲਮਾਂ ਸੁਣੀਏ, ਸੁਣ ਕੇ ਉਹਦੇ ਮੁਤਾਬਕ ਬਣਾਈਏ। ਸੋ ਇਹਨਾਂ ਨੇ ਮੇਰੀ ਹਾਂ ਦੇ ਹਾਂ ਵਿੱਚ ਹਾਂ ਰਲਾਈ ਤੇ ਕਹਿਣ ਲੱਗੇ ਵੀ ਸਭ ਤੋਂ ਪਹਿਲਾਂ ਆਪਾਂ ਇਹ ਕੰਮ ਸਮਾਣੇ ਤੋਂ ਸ਼ੁਰੂ ਕਰਦੇ ਹਾਂ। ਕਈ ਗੱਲਾਂ ਦੇ ਵਿੱਚ ਪਿੱਛੇ ਰਹਿ ਜਾਂਦੇ ਹਾਂ। ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਵੱਡੇ ਵੱਡੇ ਕੰਮ ਕੀਤੇ ਸੀ। ਮੇਰਾ ਖਿਆਲ ਹੈ ਵੀ ਇੱਕ ਰਿਕਾਰਡ ਤੋੜ ਗੱਲ ਹੋਣੀ ਹੈ ਕਿ 5 ਸਾਲ ਕਾਂਗਰਸ ਵੀ ਰਹੀ ਇੱਥੇ, ਤਕਰੀਬਨ 4 ਸਾਲ ਆਪ ਨੂੰ ਵੀ ਹੋ ਗਏ। ਤੁਸੀਂ ਪਿਛਲੇ 50 ਸਾਲ ਦਾ ਰਿਕਾਰਡ ਚੱਕ ਲਓ, ਜੋ ਸਾਡੇ 5 ਸਾਲ ਦੇ ਟਾਈਮ ਦੇ ਵਿੱਚ ਕੰਮ ਹੋਏ ਨੇ, ਚਾਹੇ ਇਸ ਧਰਮਸ਼ਾਲਾ ਦੀ ਗੱਲ ਕਰ ਲਈਏ, ਜਿੰਨੀਆਂ ਸਾਡੀਆਂ ਸਮਾਣੇ ਦੀਆਂ ਧਰਮਸ਼ਾਲਾਵਾਂ ਨੇ ਉਹਨਾਂ ਦੀ ਗੱਲ ਕਰ ਲਈਏ, ਸਕੂਲਾਂ ਦੀ ਗੱਲ ਕਰ ਲਈਏ, ਜੇ ਕੋਈ ਸਕੂਲ ਅਪਗ੍ਰੇਡ ਹੋਏ ਉਹ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਹੋਏ, ਡਿਵੈਲਪਮੈਂਟ ਹੋਈ। ਜੇ ਨਾਰਥ ਇੰਡੀਆ ਦਾ ਪਹਿਲਾ ਵਾਟਰ ਟਰੀਟਮੈਂਟ ਪਲਾਂਟ ਲੱਗਿਆ, ਉਹ ਵੀ ਸਮਾਣੇ ਦੇ ਵਿੱਚ ਲੱਗਿਆ। ਆ ਸਾਡੇ ਦੋ ਖੂਨੀ ਪੁਲ ਸੀ ਤੇ ਉਹਨਾਂ ਦਾ ਵੱਡੇ ਪੁਲ ਬਣੇ, ਉਹ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵਕਤ ਬਣੇ। ਜੇ 5 ਗ੍ਰਿਡ ਬਣੇ, ਉਹ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ। ਸੜਕਾਂ ਕਿੰਨੀਆਂ ਕੁ ਬਣੀਆਂ ਜੇ ਗਿਣਤੀ ਕਰਨ ਲੱਗ ਜਾਈਏ, ਮੇਰਾ ਖਿਆਲ ਆ ਵੀ ਗਿਣਤੀ ਮੁੱਕ ਨਹੀਂ ਸਕਦੀ। ਅੱਜ ਵੀ ਦੇਖ ਰਹੇ ਹਾਂ ਕਿ ਦੂਜੀ ਗੱਲ ਜਿਹੜੀ ਆਏ ਆਪਾਂ ਦੇਖਿਆ, ਆਪਾਂ ਪੰਜਾਬ ਬਚਾਓ ਯਾਤਰਾ ਕੱਢੀ, 2300 ਟਰੈਕਟਰ ਆਇਆ। ਤੁਸੀਂ ਸਮਾਣੇ ਦੇ ਵਿੱਚ ਰਾਤ ਨੂੰ ਮੇਰਾ ਖਿਆਲ ਹੈ ਵੀ ਤਿਲ ਸੁੱਟਣ ਯੋਗ ਵੀ ਜਗ੍ਹਾ ਨਹੀਂ ਸੀ, ਤੁਸੀਂ ਸਾਰੇ ਆਏ। ਪਰ
ਵਰਕਿੰਗ ਕਮੇਟੀ ਦੇ ਮੈਂਬਰਸ ਨੇ ਔਰ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ, ਸਰਦਾਰ ਕਰਨ ਸਿੰਘ ਜੀ, ਸ਼੍ਰੀ ਅਸ਼ੋਕ ਜੀ ਮੋਦਗਿੱਲ, ਹੋਰ ਬਹੁਤ ਸਾਰੇ ਪਤਵੰਤੇ। ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮਾਣੇ ਦੇ ਵਿੱਚ ਬਹੁਤ ਸਾਰੀਆਂ ਮੁਅੱਜ਼ਜ਼ ਹਸਤੀਆਂ ਸ਼ਾਮਲ ਹੈ। ਵਪਾਰ ਮੰਡਲ, ਕੈਂਟਰ ਯੂਨੀਅਨ, ਹੋਰ ਬਹੁਤ ਸਾਰੇ ਵਰਗਾਂ ਤੋਂ ਇੱਥੇ ਕੱਪੜਾ ਯੂਨੀਅਨ, ਹੋਰ ਬਹੁਤ ਸਾਰੇ ਇੱਥੇ ਵਰਗਾਂ ਤੋਂ ਜਿਹੜੇ ਨੇ ਉਹ ਹਾਜ਼ਰ ਹੋਏ ਨੇ। ਮੈਂ ਸਭ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ। ਔਰ ਅੱਜ ਜੋ ਪੰਜਾਬ ਦੇ ਹਾਲਾਤ ਹੈ, ਉਹ ਕਿਸੇ ਤੋਂ ਲੁਕੇ ਹੋਏ ਨਹੀਂ ਹੈ। ਹਰ ਵਰਗ ਦੁਖੀ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਮਜ਼ਦੂਰ ਹੈ, ਚਾਹੇ ਉਹ ਵਪਾਰੀ ਹੈ, ਚਾਹੇ ਉਹ ਮੁਲਾਜ਼ਮ ਹੈ। ਕੋਈ ਵੀ ਸਟੇਟ ਉਦੋਂ ਹੀ ਤਰੱਕੀ ਕਰਦੀ ਹੈ ਜਦੋਂ ਇਹ ਚਾਰੇ ਵਰਗ ਸਮਾਨਾਂਤਰ ਜਿਹੜਾ ਹੈ ਉਹ ਉੱਪਰ ਨੂੰ ਉੱਠਦੇ ਆ। ਇਹ ਚਾਰ ਪਿੱਲਰ ਹੈ। ਜੇ ਇੱਕ ਪਿੱਲਰ ਜ਼ਿਆਦਾ ਉੱਚਾ ਹੋ ਜੇ ਤੇ ਦੂਜਾ ਨੀਵਾਂ ਰਹਿ ਜੇ ਤੇ ਛੱਤ ਨਹੀਂ ਚੰਗੀ ਤਰ੍ਹਾਂ ਬਣ ਪਾਉਂਦੀ, ਬੈਲੈਂਸ ਚੰਗੀ ਤਰ੍ਹਾਂ ਨਹੀਂ ਬਣ ਪਾਉਂਦਾ। ਇਹਨਾਂ ਨੂੰ ਸਮਾਨਾਂਤਰ ਜਿਹੜਾ ਹੈ ਉਹ ਉੱਪਰ ਚੁੱਕਣ ਦੀ ਬਹੁਤ ਵੱਡੀ ਜ਼ਰੂਰਤ ਹੈ, ਚਾਹੇ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਚਾਹੇ ਵਪਾਰੀ ਹੈ, ਚਾਹੇ ਮੁਲਾਜ਼ਮ ਵਰਗ ਹੈ। ਅੱਜ ਕਿਸਾਨ ਵੀ ਆਪਣੇ ਆਪ ਨੂੰ ਪੀੜਤ ਮਹਿਸੂਸ ਕਰ ਰਿਹਾ ਹੈ, ਮਜ਼ਦੂਰ ਵੀ ਕਰ ਰਿਹਾ ਹੈ, ਵਪਾਰੀ ਵੀ ਕਰ ਰਿਹਾ ਹੈ ਔਰ ਮੁਲਾਜ਼ਮ ਵੀ ਕਰ ਰਿਹਾ ਹੈ। ਮੈਂ ਆਪ ਜੀ ਨੂੰ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਬਹੁਤ ਮਾੜੀ ਹੋ ਗਈ। ਹਰ ਰੋਜ਼ ਕਿਤੇ ਇੱਕ ਮਰਡਰ ਹੈ, ਕਿਤੇ ਦੋ ਮਰਡਰ ਹੈ, ਕਿਤੇ ਤਿੰਨ ਮਰਡਰ ਹੋ ਰਹੇ ਹੈ। ਚੰਦ ਕੁ ਪੈਸਿਆਂ ਬਦਲੇ ਹੋ ਰਹੇ ਹੈ ਜਾਂ ਸ਼ੋਹਰਤ ਦੇ ਬਦਲੇ ਹੋ ਰਹੇ ਹੈ। ਆ ਸਰਪੰਚ ਨੌਜਵਾਨ ਲੜਕਾ ਹੈ, ਉਹਦਾ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ। ਤੇ ਜੇ ਪੰਜਾਬ ਦੇ ਵਿੱਚ ਕੋਈ ਸੁੱਖ ਦੀ ਰੋਟੀ ਖਾ ਰਿਹਾ ਹੈ, ਉਹਦੇ ਤੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ। ਤੇ ਜਾਣਗੇ ਕਿੱਥੇ ਲੋਕ? ਜੇ ਕੋਈ ਕਮਾਈ ਕਰਦਾ ਹੈ, ਕੋਈ ਕਿਰਤ ਕਰਦਾ ਹੈ, ਕਿਰਤ ਦੇ ਵਿੱਚੋਂ ਆਪਣਾ ਪਰਿਵਾਰ ਪਾਲ ਰਿਹਾ ਹੈ, ਜੇ ਕੋਈ ਜ਼ਮੀਨ ਵੇਚਦਾ ਹੈ ਉਹਦੇ ਤੋਂ ਫਿਰੌਤੀ ਮੰਗ ਲਈ ਜਾਂਦੀ ਹੈ, ਜੇ ਕੋਈ ਖਰੀਦਦਾ ਹੈ ਉਹਦੇ ਤੋਂ ਫਿਰੌਤੀ ਮੰਗ ਲਈ ਜਾਂਦੀ ਹੈ, ਜਿਹਦਾ ਕੋਈ ਜੀ ਬਾਹਰ ਹੈ ਉਹਦੇ ਤੋਂ ਫਿਰੌਤੀ ਮੰਗ ਲਈ ਜਾਂਦੀ ਹੈ, ਜਿਹਦੀ ਕੋਈ ਚੰਗੀ ਦੁਕਾਨ ਸ਼ੋਰੂਮ ਚੱਲਦਾ ਹੈ ਉਹਦੇ ਤੋਂ ਫਿਰੌਤੀ ਮੰਗ ਲਈ ਜਾਂਦੀ ਹੈ। ਇਹ ਫਿਰੌਤੀਆਂ ਦੀ ਸਟੇਟ ਬਣ ਗਿਆ। ਇਹ ਸਾਡੇ ਵਾਸਤੇ ਬਹੁਤ ਚਿੰਤਾਜਨਕ ਵਿਸ਼ਾ ਹੈ, ਬਹੁਤ ਚਿੰਤਾਜਨਕ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਸਾਨੂੰ ਕਿਰਤ ਨਾਲ ਜੋੜਿਆ ਸੀ। ਕਿਰਤ ਇੱਕ ਐਸਾ ਸੁੱਚਾ ਸੰਕਲਪ ਹੈ ਜਿਹੜਾ ਕਿਸੇ ਵੀ ਭਾਈਚਾਰੇ, ਕਿਸੇ ਵੀ ਸੂਬੇ ਨੂੰ, ਕਿਸੇ ਵੀ ਵਰਗ ਦੇ ਵਿਅਕਤੀ ਨੂੰ ਉੱਪਰ ਉਠਾਉਣ ਦੇ ਵਿੱਚ ਬਹੁਤ ਵੱਡੀ ਸਹਾਇਤਾ ਕਰਦਾ ਹੈ।
ਤੇ ਜਿਹੜੇ ਕਿਰਤ ਨਾਲੋਂ ਟੁੱਟ ਜਾਂਦੇ ਆ, ਜਿਹਨੂੰ ਸੰਸਕ੍ਰਿਤ ਦੇ ਵਿੱਚ ਸ਼ਰਮ ਕਹਿ ਦਿੰਦੇ ਆ ਆਪਾਂ, ਜਿਹੜੇ ਕਿਰਤ ਨਾਲੋਂ ਟੁੱਟ ਜਾਂਦੇ ਆ ਉਹ ਬਰਬਾਦ ਹੋ ਜਾਂਦੇ ਆ।
ਹੈਲੋ, ਪਲੀਜ਼, Sekhon Sahib please.
ਤੇ ਅੱਜ ਸਾਡੀਆਂ ਸਰਕਾਰਾਂ ਹੀ ਕਿਰਤ ਨਾਲੋਂ ਤੋੜ ਰਹੀਆਂ। ਜੇ ਰੁਜ਼ਗਾਰ ਨਹੀਂ ਮੁਹੱਈਆ ਕਰਵਾ ਸਕਦੀਆਂ, ਲੋਕ ਰੁਜ਼ਗਾਰ ਮੰਗਦੇ ਆ, ਕਹਿੰਦੇ ਰੁਜ਼ਗਾਰ ਦੀ ਕੀ ਜ਼ਰੂਰਤ ਹੈ, ਤੁਹਾਨੂੰ ਆਟਾ, ਦਾਲ, ਬਿਜਲੀ ਸਭ ਕੁਝ ਫ੍ਰੀ ਦੇ ਦਿੰਦੇ, ਤੁਸੀਂ ਕੰਮ ਕਰਕੇ ਕਰਨਾ ਕੀ ਹੈ? ਪਰ ਇੱਕ ਗੱਲ ਚੇਤੇ ਰੱਖਿਓ, ਅੱਜ ਅਸੀਂ ਲੈ ਤਾਂ ਰਹੇ ਹਾਂ, ਚਲੋ ਲੋੜਵੰਦਾਂ ਦੀ ਮਦਦ ਕਰਨੀ ਚਾਹੀਦੀ ਹੈ, ਸਰਕਾਰਾਂ ਦਾ ਫਰਜ਼ ਹੁੰਦਾ ਲੋੜਵੰਦਾਂ ਦੀ ਮਦਦ ਕਰਨੀ। ਐਜੂਕੇਸ਼ਨ ਜਿਹੜੀ ਮੁਫਤ ਕਰਨੀ ਚਾਹੀਦੀ ਹੈ ਉਹ ਮਹਿੰਗੀ ਵਿਕ ਰਹੀ ਹੈ। ਹਸਪਤਾਲਾਂ ਦੇ ਵਿੱਚ ਇਲਾਜ ਮੁਫਤ ਹੋਣੇ ਚਾਹੀਦੇ ਹੈ, ਉਹ ਮਹਿੰਗੇ ਹੋ ਰਹੇ ਹੈ, ਜਾਨਾਂ ਜਾ ਰਹੀਆਂ ਨੇ ਤੇ ਸਾਨੂੰ ਮੁਫਤਖੋਰ ਵੀ ਬਣਾਇਆ ਜਾ ਰਿਹਾ। ਅੱਜ ਤਾਂ ਸਾਨੂੰ ਲੱਗਦਾ ਹੈ ਕਿ ਮੁਫਤਖੋਰੀ ਬਹੁਤ ਵਧੀਆ ਹੈ, ਪਰ ਫਿਊਚਰ ਦੇ ਵਿੱਚ ਇਸ ਮੁਫਤਖੋਰੀ ਨੇ ਸਾਡੀਆਂ ਨਸਲਾਂ ਖਤਮ ਕਰ ਦੇਣੀਆਂ। ਇਹ ਗੱਲ ਚੇਤੇ ਰੱਖਣੀ। ਸਾਡੇ ਅੱਜ ਅਸੀਂ ਜੇ ਚੱਜ ਦੀ ਰੋਟੀ ਖਾ ਰਹੇ ਹਾਂ ਨਾ, ਤੇ ਉਹਦੇ ਪਿੱਛੇ ਸਾਡੇ ਬਜ਼ੁਰਗਾਂ ਦੀਆਂ ਕੀਤੀਆਂ ਮਿਹਨਤਾਂ ਨੇ, ਸਾਡੇ ਬਜ਼ੁਰਗਾਂ ਦੀਆਂ ਕੀਤੀਆਂ ਕਮਾਈਆਂ ਨੇ। ਤੇ ਜੇ ਅਸੀਂ ਵਿਹਲੇ ਹੋ ਕੇ ਖਾਣ ਲੱਗ ਪਏ ਨਾ, ਤੇ ਸਾਡੀਆਂ ਨਸਲਾਂ ਕਿਹੋ ਜਿਹੀਆਂ ਹੋਣਗੀਆਂ, ਇਹ ਗੱਲ ਸਮਝਣੀ ਚਾਹੀਦੀ ਹੈ ਸਾਨੂੰ, ਸਾਨੂੰ ਚੇਤੇ ਰੱਖਣੀ ਚਾਹੀਦੀ ਹੈ। ਲੋਕ ਆਵਾਜ਼ ਉਠਾ ਰਹੇ ਹੈ, ਲੇਕਿਨ ਆਵਾਜ਼ ਸੁਣੀ ਨਹੀਂ ਜਾ ਰਹੀ ਸਰਕਾਰਾਂ ਵੱਲੋਂ।
Wadhwa Sahib.
ਆ ਤੁਹਾਡੇ ਸਮਾਣੇ ਦੇ ਵਿੱਚ ਹੀ ਇੱਕ ਵਿਅਕਤੀ ਟਾਵਰ ਤੇ ਬੈਠਾ ਹੈ, ਉਹਦੀ ਮੰਗ ਕੀ ਹੈ ਕਿ ਇਸ ਪੰਜਾਬ ਦੀ ਧਰਤੀ ਦੇ ਵਿੱਚ ਸਾਡੇ ਧਰਮ ਗ੍ਰੰਥ ਸੁਰੱਖਿਅਤ ਰਹਿਣੇ ਚਾਹੀਦੇ। ਕਿ ਧਾਰਮਿਕ ਗ੍ਰੰਥਾਂ ਨੂੰ ਸੁਰੱਖਿਅਤ ਰੱਖਣ ਦੀ ਮੰਗ ਕਰਨਾ ਜਿਹੜਾ ਇਹ ਗੈਰ ਵਾਜਬ ਹੈ? ਬਿਲਕੁਲ ਗੈਰ ਵਾਜਬ ਨਹੀਂ ਹੈ, ਵਾਜਬ ਹੈ, ਜਾਇਜ਼ ਹੈ। ਲੇਕਿਨ ਸਰਕਾਰ ਦੀ ਸੁਹਿਰਦਤਾ ਕਿੰਨੀ ਹੈ ਅਸੀਂ ਦੇਖ ਹੀ ਰਹੇ ਹਾਂ, ਕਿੰਨੇ ਮਹੀਨੇ ਹੋ ਗਏ ਗੱਲ ਹੀ ਨਹੀਂ ਸੁਣੀ ਜਾ ਰਹੀ। ਦੇਖੋ, ਅੱਜ ਭਾਰਤ ਦੀਆਂ ਸਾਰੀਆਂ ਸਟੇਟਾਂ ਤਰੱਕੀ ਕਰ ਰਹੀਆਂ। ਯੂਪੀ ਦੇ ਵਿੱਚ ਜਿਹੜੇ ਅੱਜ ਤੋਂ 30-40 ਸਾਲ ਪਹਿਲਾਂ ਹਾਲਾਤ ਸੀ, ਅੱਜ ਬਦਲ ਗਏ। ਦੱਖਣ ਦੀਆਂ ਸਟੇਟਾਂ ਬਦਲ ਗਈਆਂ। ਟੈਕਨੋਲੋਜੀ ਦੇ ਖੇਤਰ ਦੇ ਵਿੱਚ ਦੱਖਣ ਦੀਆਂ ਸਟੇਟਾਂ ਜਿਹੜੀਆਂ ਨੇ ਸਾਡੇ ਤੋਂ ਕਿੰਨੀਆਂ ਅੱਗੇ ਚਲੀਆਂ ਗਈਆਂ, ਤੇ ਪੰਜਾਬ ਅੱਜ ਕਿੱਥੇ ਫਿਰਦਾ? ਪੰਜਾਬ ਅੱਜ ਪੀਲੇ ਵੱਲ ਆ ਰਿਹਾ। ਇਹ ਤਾਂ ਬਚ ਸਕਦਾ ਹੈ ਜੇ ਅਸੀਂ ਇਹਨੂੰ ਬਚਾਉਣ ਦਾ ਯਤਨ ਕਰਾਂਗੇ। ਮੇਰਾ ਪੇਸ਼ਾ ਰਾਜਨੀਤੀ ਨਹੀਂ ਹੈ, ਮੈਂ ਧਰਮ ਦਾ ਵਿਦਿਆਰਥੀ ਸੀ, ਧਰਮ ਦਾ ਵਿਦਿਆਰਥੀ ਹਾਂ।
ਪਰ ਆਉਣਾ ਪਿਆ ਇਸ ਖੇਤਰ ਦੇ ਵਿੱਚ, ਕਿਉਂਕਿ ਜਦੋਂ ਸਾਰੇ ਪਾਸੇ ਹਾਹਾਕਾਰ ਮਚ ਜਾਂਦੀ ਹੈ, ਜਦੋਂ ਨਾ ਇਨਸਾਫੀ ਵੱਧ ਜਾਂਦੀ ਹੈ, ਤੇ ਫਿਰ ਧਾਰਮਿਕ ਲੋਕਾਂ ਨੂੰ ਵੀ ਜਿਹੜਾ ਹੈ ਉਹ ਅੱਗੇ ਆਉਣਾ ਚਾਹੀਦਾ। ਚਾਹੇ ਰਾਜਨੀਤੀ ਦਾ ਖੇਤਰ ਹੈ, ਚਾਹੇ ਸਮਾਜ ਦਾ ਖੇਤਰ ਹੈ, ਚਾਹੇ ਅਰਥ ਦਾ ਖੇਤਰ ਹੈ, ਚਾਹੇ ਕਾਸੇ ਦਾ ਵੀ ਖੇਤਰ ਹੈ, ਤੇ ਚੁੱਪ ਕਰਕੇ ਬੈਠਣਾ ਜਿਹੜਾ ਹੈ ਉਹ ਨਹੀਂ ਚਾਹੀਦਾ। ਬਸ ਇਹੋ ਕਾਰਨ ਹੈ, ਅਸੀਂ ਤਾਂ ਇਹੋ ਆਵਾਜ਼ ਮਾਰਨ ਵਾਸਤੇ ਆਏ ਹਾਂ ਕਿ ਆਪਾਂ ਇਕੱਠੇ ਹੋ ਜਾਈਏ, ਇਕੱਠੇ। ਸਟੇਟ ਦੀ, ਸੂਬੇ ਦੀ ਗਰੋਥ ਜਿਹੜੀ ਹੈ ਉਹ ਤਾਂ ਹੀ ਹੋਵੇਗੀ ਜੇ ਸਾਡਾ ਲੋਕਲ ਜਿਹੜਾ ਬੈਠਾ ਦੁਕਾਨਦਾਰ, ਲੋਕਲ ਕਿਸਾਨ, ਲੋਕਲ ਮਜ਼ਦੂਰ, ਮੁਲਾਜ਼ਮ, ਇਹ ਜਿਹੜਾ ਉੱਭਰੇਗਾ। ਜਿੰਨਾ ਚਿਰ ਇਹ ਨਹੀਂ ਉੱਭਰਦਾ, ਓਨਾ ਚਿਰ ਗੱਲ ਜਿਹੜੀ ਹੈ ਬਿਲਕੁਲ ਨਹੀਂ ਬਣੇਗੀ। ਦੁਕਾਨਦਾਰੀ ਅੱਜ ਖਤਰੇ 'ਚ ਪੈ ਗਈ ਹੈ। ਆਨਲਾਈਨ ਵਿੱਚ ਹੀ ਕਿਤੇ 2 ਘੰਟੇ ਜਦੋਂ ਸਿਖਰ ਦੁਪਹਿਰੇ ਗਰਮੀ ਪੈਂਦੀ ਸੀ, ਬਾਜ਼ਾਰ ਸੁੰਨੇ ਹੋ ਜਾਂਦੇ ਸੀ। ਅੱਜ ਇਹ ਹਾਲਾਤ ਹੋ ਗਏ ਕਿ ਸ਼ਾਮਾਂ ਨੂੰ ਵੀ ਬਾਜ਼ਾਰ ਸੁੰਨੇ ਦਿਸਦੇ। ਇਹ ਚੀਜ਼ਾਂ ਜਿਹੜੀਆਂ ਇਹ ਬੜੀਆਂ ਚਿੰਤਾ ਵਾਲੀਆਂ ਨੇ। ਅਸੀਂ ਕਿਵੇਂ ਸਰਵਾਈਵ ਕਰ ਪਾਵਾਂਗੇ, ਕਿਵੇਂ ਆਪਣੇ ਪਰਿਵਾਰ ਨੂੰ ਜਿਹੜਾ ਹੈ ਉਹ ਅਸੀਂ ਅੱਗੇ ਵਧਾ ਪਾਵਾਂਗੇ, ਕਿਵੇਂ ਪਰਿਵਾਰ ਨੂੰ ਸਕਸ਼ਮ ਬਣਾ ਪਾਵਾਂਗੇ, ਸਮਰੱਥ ਬਣਾ ਪਾਵਾਂਗੇ। ਮੈਂ ਬਸ ਇਹੋ ਅਪੀਲ ਕਰਨ ਵਾਸਤੇ ਆਇਆ ਕਿ ਆਪਾਂ ਤਾਕਤ ਹੁਣ ਆਪਣੇ ਹੱਥ 'ਚ ਲੈਣੀ ਹੈ। ਸਰਮਾਏਦਾਰ, ਵੱਡਾ ਦੌਲਤਮੰਦ, ਅਰਬਾਂ ਖਰਬਾਂ ਦਾ ਮਾਲਕ, ਉਹ ਲੋਕ ਪੱਖੀ ਸਰਕਾਰ ਨਹੀਂ ਚਲਾ ਸਕਦਾ। ਸਰਕਾਰ ਤਾਂ ਚਲਾ ਸਕਦਾ ਹੈ, ਪਰ ਲੋਕ ਪੱਖੀ ਸਰਕਾਰ ਨਹੀਂ ਚਲਾ ਸਕਦਾ। ਲੋਕ ਪੱਖੀ ਸਰਕਾਰ ਤਾਂ ਉਦੋਂ ਚੱਲੂਗੀ ਜਦੋਂ ਕਿਸਾਨ ਚਲਾਉਣਗੇ, ਮਜ਼ਦੂਰ ਚਲਾਉਣਗੇ, ਵਪਾਰੀ ਚਲਾਉਣਗੇ, ਛੋਟੇ ਦੁਕਾਨਦਾਰ ਚਲਾਉਣਗੇ ਔਰ ਮੁਲਾਜ਼ਮ ਚਲਾਉਣਗੇ। ਬਸ ਤੁਹਾਡੇ ਸਾਥ ਦੀ ਲੋੜ ਹੈ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਡੇ ਕਾਫਲੇ ਦਾ ਹਿੱਸਾ ਬਣੋ। ਆਪਾਂ ਰਲ ਮਿਲ ਕੇ, ਹੱਥ ਨਾਲ ਹੱਥ ਫੜ ਕੇ ਇਹ ਜਿਹੜੀਆਂ ਸਮੱਸਿਆਵਾਂ ਮੈਂ ਦੱਸੀਆਂ ਨੇ, ਇਹਦੇ ਵਿੱਚੋਂ ਆਪਾਂ ਬਚਣ ਦਾ ਯਤਨ ਕਰੀਏ। ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ। ਇੱਥੇ ਮੈਨੂੰ ਕਿਸੇ ਵੀਰ ਨੇ ਦੱਸਿਆ, ਪੱਤਰਕਾਰ ਨੇ, ਵੀ ਇੱਕ ਨੇ ਸਤਿਕਾਰਯੋਗ ਨੇ ਸਵਾਲ ਪੁੱਛਿਆ ਕਿ ਕੈਂਟਰ ਯੂਨੀਅਨ ਦਾ ਪ੍ਰਧਾਨ ਚੌਥਾ ਬਦਲ ਦਿੱਤਾ ਗਿਆ, ਵੀ ਜੇ ਸਰਕਾਰਾਂ ਕੈਂਟਰ ਯੂਨੀਅਨ ਦੇ ਪ੍ਰਧਾਨਗੀਆਂ ਦੇ ਵਿੱਚ ਵੀ ਦਖਲ ਅੰਦਾਜ਼ੀ ਕਰਨ ਲੱਗ ਪਈਆਂ ਤੇ ਫਿਰ ਇਹ ਸਟੇਟ ਜਿਹੜੀ ਹੈ ਉਹ ਚੱਲੂਗੀ ਕਿਵੇਂ, ਸਮਾਜ ਚੱਲੂਗਾ ਕਿਵੇਂ? ਕਿੱਡੀ ਕੁ ਵੱਡੀ ਪ੍ਰਧਾਨਗੀ।
ਬਹੁਤ ਮਾੜੀ ਗੱਲ ਹੈ। ਪੰਜਾਬ ਦੇ ਵਿੱਚ ਕਦੇ ਨਹੀਂ ਸੀ ਇਸ ਤਰ੍ਹਾਂ ਹੁੰਦਾ। ਇਹ ਬਿਹਾਰ, ਯੂਪੀ ਦੇ ਵਿੱਚ ਉਹ ਵੀ 25-30 ਸਾਲ ਪਹਿਲਾਂ ਸੁਣਦੇ ਹੁੰਦੇ ਸੀ ਕਿ ਉੱਥੇ ਜਿਹੜੀਆਂ ਗੱਡੀਆਂ ਚੱਲਦੀਆਂ, ਉੱਥੋਂ ਜਿਹੜਾ ਗੁੰਡਾ ਟੈਕਸ ਵਸੂਲਿਆ ਜਾਂਦਾ ਹੈ, ਉੱਥੇ 2 ਰੁਪਈਏ ਪਿੱਛੇ, 5 ਰੁਪਈਏ ਪਿੱਛੇ ਕਤਲ ਹੋ ਜਾਂਦੇ ਆ। ਅੱਜ ਉਹ ਕੁਛ ਪੰਜਾਬ ਦੇ ਵਿੱਚ ਹੋ ਗਿਆ। ਗੁੰਡਾ ਟੈਕਸ ਪੰਜਾਬ ਦੇ ਵਿੱਚ ਸ਼ੁਰੂ ਹੋ ਗਿਆ। ਗੱਡੀਆਂ ਤੋਂ 200, 400 ਰੁਪਈਆ ਉਗਰਾਹੀ ਪੰਜਾਬ ਦੇ ਵਿੱਚ ਸ਼ੁਰੂ ਹੋ ਗਈ। ਕਿੱਥੇ ਅਸੀਂ ਜਾ ਰਹੇ ਹਾਂ? ਔਰ ਰਾਜਨੀਤਿਕ ਸਰਪ੍ਰਸਤੀ ਦੇ ਵਿੱਚ ਇਹ ਸਾਰਾ ਕੁਝ ਹੋ ਰਿਹਾ ਜੀ। ਹੋਰ ਇੱਥੇ ਬੈਠੇ ਨੇ ਸਤਿਕਾਰਯੋਗ, ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚ, ਬਾਂਸਲ ਸਾਹਿਬ ਜੀ, ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਾਰਿਆਂ ਦਾ ਧੰਨਵਾਦ ਕਰਦਾ। ਔਰ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਜਿਹੜੇ ਸਪੈਸ਼ਲੀ ਜਿਨ੍ਹਾਂ ਨੇ ਅਪਰੋਚ ਕਰਕੇ ਤੁਹਾਨੂੰ ਆਵਾਜ਼ ਮਾਰੀ, ਨਿੱਘ ਭਰਿਆ ਸੱਦਾ ਦਿੱਤਾ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਇੰਨੇ ਸ਼ਬਦ ਪ੍ਰਵਾਨ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਸਰਪ੍ਰਸਤ ਇਹ ਸਨਮਾਨ ਕਰਨਗੇ। ਮੈਂ ਬੇਨਤੀ ਕਰੂੰਗਾ ਆਪਣੇ ਬਹੁਤ ਹੀ ਸਤਿਕਾਰਯੋਗ ਹਰਿੰਦਰ ਸਿੰਘ ਜੀ ਕਰਮੋਸ਼ਾ ਸਾਹਿਬ, ਉਹ ਵੀ ਸਨਮਾਨ ਕਰਨਗੇ।
ਸਾਰੀ ਸੰਗਤ ਨੂੰ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਸਾਡੇ ਪ੍ਰਧਾਨ ਜੀ ਜੁਆਇਨਿੰਗ ਕਰਾ ਰਹੇ ਨੇ ਕੁਝ ਨਵੀਂ ਜਥੇਬੰਦੀਆਂ ਨੂੰ ਤੇ ਕੁਝ ਜਿਹੜੇ
ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਆ। ਸਾਡੇ ਤਰਸੇਮ ਜੀ ਸਾਡੇ, ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਆ।
ਜੁਆਇਨਿੰਗ
ਵਿਜੇ ਜੀ ਸਾਡੇ, ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ। ਮੈਂ ਹੁਣ
ਮੀਡੀਆ ਜੀ, ਰਾਮਲਾਲ ਇਧਰ ਆ ਜਾਓ।
ਉਹ ਵੀ
ਜੀ, ਗਣੇਸ਼ ਭੱਟ ਜੀ, ਆਓ ਜੁਆਇਨ ਕਰੋ। ਸਿੱਧੇ ਕਪੜਾ ਲੈ ਲਓ। ਬਾਂਸਲ ਸਾਹਿਬ, ਮੋਦਗਿਲ ਸਾਹਿਬ, ਇਹ ਮੋਦਗਿਲ ਸਾਹਿਬ, ਮੋਦਗਿਲ ਸਾਹਿਬ, ਇਹ ਆਚਾਰੀਆ ਜੀ ਆ ਰਹੇ, ਜੁਆਇਨ ਕਰਾ ਦਿਓ। ਗਣੇਸ਼ ਤੋਂ ਹਰਿਦੁਆਰ ਤੋਂ ਪ੍ਰਧਾਨ ਜੀ ਐਜੂਕੇਸ਼ਨ ਲੈ ਕੇ ਆਏ ਨੇ ਆਚਾਰੀਏ।
ਰਾਮ ਬਾਬਾ ਜੀ।
ਸਾਰੇ ਮੀਡੀਆ ਪਰਸਨ ਨੂੰ ਰਿਕੁਐਸਟ ਹੈ ਕਿ ਆ ਕੇ ਤੁਸੀਂ ਆਪਣਾ ਬਾਈਟ।
ਬਾਅਦ ਫਿਰ ਸਾਡਾ ਇੱਕ ਅਸੀਂ ਕੁਛ ਇੱਕ ਜਨਰਲ ਕੌਂਸਲ ਜਿਹੜੀ ਹੈ ਜਾਂ ਸੀਨੀਅਰ ਕੌਂਸਲ ਜਿਹੜੀ ਹੈ, ਉਹ ਵੀ ਅਸੀਂ ਬਣਾਉਣੀ ਹੈ। ਅਸੀਂ ਚਾਹੁੰਦੇ ਹਾਂ ਕਿ ਪਾਰਟੀ ਦੇ ਵਿੱਚ ਡੈਮੋਕ੍ਰੈਟਿਕ ਜਿਹੜਾ ਸਿਸਟਮ ਹੈ, ਉਹਨੂੰ ਬਹਾਲ ਕੀਤਾ ਜਾਏ। ਡੈਮੋਕ੍ਰੈਟਿਕ ਜਿਹੜੀਆਂ ਕੰਟਰੀਆਂ ਨੇ, ਉਹਦੇ ਵਿੱਚ ਇਸ ਤਰ੍ਹਾਂ ਪਾਰਟੀਆਂ ਚੱਲਦੀਆਂ ਨੇ ਔਰ ਚਲਾਉਣੀਆਂ ਵੀ ਚਾਹੀਦੀਆਂ ਨੇ। ਤੇ ਦੂਜਾ ਜਿਹੜਾ ਸਾਡਾ ਫੋਕਸ ਜਿਹੜਾ ਹੈਗਾ, ਉਹ ਪੰਜਾਬ ਦੇ ਜਿਹੜੇ ਇਸ਼ੂਜ਼ ਨੇ, ਜਿਹੜੇ ਕਰੰਟ ਇਸ਼ੂਜ਼, ਖਾਸ ਤੌਰ ਦੇ ਉੱਤੇ ਕਰੰਟ ਇਸ਼ੂਜ਼ ਔਰ ਪੈਂਡਿੰਗ ਇਸ਼ੂਜ਼, ਇਹ ਸਾਡੇ ਜਿਹੜੇ ਮਸਲੇ ਆ, ਕਿਉਂਕਿ ਅੱਜ ਪੰਜਾਬ ਜਿਹੜਾ ਹੈ ਇੱਕ ਬੁਰੀ ਤਰ੍ਹਾਂ ਨਿਪੀੜਿਆ ਜਾ ਰਿਹਾ ਹੈ ਹਰ ਖੇਤਰ ਦੇ ਵਿੱਚ। ਰਾਜਨੀਤਿਕ ਖੇਤਰ ਦੇ ਵਿੱਚ ਦੇਖੀਏ ਤਾਂ ਇੱਕ ਸਪੇਸ ਜਿਹੜੀ ਹੈ ਬਹੁਤ ਵੱਡੀ ਜਿਹੜੀ ਹੈ ਸਾਨੂੰ ਖਾਲੀ ਦਿਸ ਰਹੀ ਹੈ। ਤੇ ਜੇ ਆਰਥਿਕ ਖੇਤਰ ਦੀ ਗੱਲ ਕਰੀਏ ਤੇ ਹਰ ਵਰਗ ਜਿਹੜਾ ਹੈ ਉਹ ਪਰੇਸ਼ਾਨ ਤੇ ਦੁਖੀ ਹੈ। ਔਰ ਸਭ ਤੋਂ ਵੱਡੀ ਸਮੱਸਿਆ ਜਿਹੜੀ ਹੈ ਲਾਅ ਐਂਡ ਆਰਡਰ ਦੀ ਪੰਜਾਬ ਦੇ ਵਿੱਚ ਇਸ ਵਕਤ ਬਣੀ ਹੋਈ ਹੈ। ਹਰ ਰੋਜ਼ ਕੋਈ ਮਰਡਰ ਹੋ ਰਿਹਾ ਹੈ, ਕਿਤੇ ਕੋਈ ਚੋਰੀ ਹੋ ਰਹੀ ਹੈ, ਕਿਤੇ ਕੋਈ ਫਿਰੌਤੀ ਹੋ ਰਹੀ ਹੈ, ਮਤਲਬ ਜੀਣਾ ਮੁਹਾਲ ਹੋਇਆ ਪਿਆ। ਤੇ ਅਸੀਂ ਚਾਹੁੰਦੇ ਹਾਂ ਕਿ ਇਹ ਇਸ਼ੂਜ਼ ਲੈ ਕੇ ਅਸੀਂ ਘਰ ਘਰ ਤੱਕ ਜਿਹੜੀ ਅਪਰੋਚ ਕਰੀਏ। ਔਰ ਅੱਜ ਵੱਡੀ ਗਿਣਤੀ ਦੇ ਵਿੱਚ ਇੱਥੇ ਵਪਾਰ ਮੰਡਲ, ਕੱਪੜਾ ਯੂਨੀਅਨ ਸਮਾਣੇ ਦੇ ਵਿੱਚ ਔਰ ਕੈਂਟਰ ਯੂਨੀਅਨ ਤੇ ਹੋਰ ਭਾਈਚਾਰਿਆਂ ਦੇ ਬਹੁਤ ਸਾਰੇ ਲੋਕ ਜਿਹੜੇ ਨੇ ਅੱਜ ਇੱਥੇ, ਸੈਣੀ ਪੰਜਾਬੀ ਸਾਰੇ ਜਿਹੜੇ ਨੇ ਇੱਥੇ ਧਰਮਸ਼ਾਲਾ ਦੇ ਵਿੱਚ ਸ਼ਾਮਲ ਹੋਏ। ਇਕੱਠੇ ਹੋਏ ਹਾਂ ਅਸੀਂ ਤੇ ਇਕੱਠੇ ਹੋ ਕੇ ਅਸੀਂ ਵਿਚਾਰਾਂ ਹੀ ਕੀਤੀਆਂ ਕਿ ਅਸੀਂ ਕੀ ਕਰ ਸਕਦੇ ਹਾਂ ਪੰਜਾਬ ਲਈ ਔਰ ਕਿਸ ਤਰ੍ਹਾਂ ਅਸੀਂ ਸਹਿਯੋਗ ਦੇ ਸਕਦੇ ਹਾਂ ਇਸ ਪੰਜਾਬ ਨੂੰ ਉਭਾਰਨ ਦੇ ਵਿੱਚ। ਬੜਾ ਵੱਡਾ ਹੁੰਗਾਰਾ ਦਿੱਤਾ ਹੈ ਇੱਥੋਂ ਦੇ ਸਾਰੇ ਸਤਿਕਾਰਤ ਜਿਹੜੇ ਪਤਵੰਤੇ ਨੇ, ਉਹਨਾਂ ਨੇ ਬਹੁਤ ਵੱਡਾ ਹੁੰਗਾਰਾ ਦਿੱਤਾ ਹੈ ਔਰ ਉਮੀਦ ਹੈ ਕਿ ਅਸੀਂ ਪੰਜਾਬ ਨੂੰ ਬਚਾਉਣ 'ਚ ਕਾਮਯਾਬ ਹੋਵਾਂਗੇ।
ਜਿੱਥੇ ਜੀ ਕੱਲ।
ਦੀਆਂ ਗੱਲਾਂ ਤੋਂ ਗੁਰੇਜ਼ ਹੋਣਾ ਚਾਹੀਦਾ ਔਰ ਸਰਕਾਰ ਨੂੰ ਵੀ ਸੋਚਣਾ ਚਾਹੀਦਾ।